ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਆਪਾਂ ਅਕਸਰ ਹੀ ਛੋਟੇ ਵਰਗ, ਗਰੀਬ ਵਰਗ ਦੀ ਗੱਲ ਕਰਦੇ ਰਹਿੰਦੇ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ, ਕਿਉਂਕਿ ਐਸਸੀ ਸਮਾਜ ਦੇ ਵਿੱਚ ਪੈਦਾ ਹੋਏ ਆ ਤੇ ਐਸਸੀ ਸਮਾਜ ਦਾ ਦਰਦ ਮਹਿਸੂਸ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ ਹੈ। ਤੇ ਜਿੱਥੇ ਗੱਲ ਕਰੀਏ ਵੀ ਐਸਸੀ ਸਮਾਜ ਦੀਆਂ ਮੁਸ਼ਕਲਾਵਾਂ ਹੈ, ਉਹਨਾਂ ਮੁਸ਼ਕਲਾਵਾਂ ਨੂੰ ਬੇਸ਼ੱਕ ਪੰਜਾਬ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ, ਉਹਨਾਂ ਦੇ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਤੇ ਉਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਜ਼ਿਆਦਾਤਰ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ ਜਿਹੜੀਆਂ ਮਜ਼ਦੂਰ ਦੀਆਂ ਵੀ ਮੰਗਾਂ ਏ, ਉਹਨਾਂ ਨੂੰ ਮੇਨ ਤੌਰ ਤੇ ਮੁੱਦਾ ਬਣਾ ਕੇ ਸਮਾਜ ਦੇ ਵਿੱਚ ਜਾਂ ਕਿਸੇ ਪ੍ਰਸ਼ਾਸਨਿਕ ਅਦਾਰੇ ਦੇ ਵਿੱਚ ਜਾਂ ਲੋਕ ਸਭਾ, ਰਾਜ ਸਭਾ ਦੇ ਅਦਾਰਿਆਂ ਦੇ ਵਿੱਚ ਉਠਾਉਣਾ ਚਾਹੀਦਾ, ਇਹ ਮੰਗਾਂ ਨੂੰ ਮੁੱਦੇ ਬਣਾ ਕੇ ਪੇਸ਼ ਕਰਨਾ ਚਾਹੀਦਾ। ਕਿਉਂਕਿ ਜਿਹੜੇ ਵਰਗ ਸਾਡੇ ਤੋਂ ਉੱਪਰ, ਮਜ਼ਦੂਰਾਂ ਤੋਂ ਉੱਪਰ ਬੈਠੇ ਆ, ਉਹ ਮਜ਼ਦੂਰੀ ਮੁੱਦਿਆਂ ਨੂੰ ਜੇ ਉਜਾਗਰ ਕਰਨਗੇ ਤਾਂ ਮਜ਼ਦੂਰਾਂ ਦੀ ਜ਼ਿੰਦਗੀ ਬਿਹਤਰ ਹੋ ਜਾਊਗੀ ਤੇ ਬਿਹਤਰ ਜ਼ਿੰਦਗੀ ਕੋਈ ਵੀ ਨਹੀਂ ਚਾਹੁੰਦਾ ਵੀ ਮਜ਼ਦੂਰਾਂ ਦੀ ਹੋਵੇ। ਜੇ ਗੱਲ ਕਰੀਏ ਤਾਂ ਅਕਸਰ ਹੀ ਪਿੰਡਾਂ ਦੇ ਵਿੱਚ ਗੱਲਾਂ ਚੱਲਦੀਆਂ ਵੀ ਫ੍ਰੀ ਦੀ ਕਣਕ ਮਿਲਣ ਕਾਰਨ ਮਜ਼ਦੂਰਾਂ ਦੇ ਜਵਾਕ ਆ ਜਿਹੜੇ ਕੰਮ ਨਹੀਂ ਕਰਦੇ, ਜਾਂ ਫ੍ਰੀ ਦੀ ਬਿਜਲੀ ਦੀ ਗੱਲ ਕੀਤੀ ਜਾਂਦੀ ਆ। ਤਾਂ ਉੱਥੇ ਮੇਰਾ ਇੱਕ ਸਵਾਲ ਆ ਵੀ ਕੀ ਜਿਹੜੀ ਫ੍ਰੀ ਦੀ ਬਿਜਲੀ ਆ, ਉਹ ਸਿਰਫ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਆ, ਜਾਂ ਫ੍ਰੀ ਦੀ ਕਣਕ ਹੈ, ਉਹ ਸਿਰਫ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਆ? ਤੇ ਜੇ ਗੱਲ ਪੰਜਾਬ ਸਰਕਾਰ ਦੀ ਕਰੀਏ ਤਾਂ ਪੰਜਾਬ ਸਰਕਾਰ ਅੱਜ ਸਾਨੂੰ ਕਣਕ ਵੀ ਨਹੀਂ ਦੇ ਰਹੀ, ਉਹ ਵੀ ਜਿਹੜੀ ਸੈਂਟਰ ਵੱਲੋਂ ਆ ਰਹੀ ਆ, ਉਹੀ ਮਿਲ ਰਹੀ ਆ। ਤੇ ਇੱਥੇ ਜੇ ਗੱਲ ਕਰੀਏ, ਜੇ ਮਜ਼ਦੂਰ ਦਾ ਧੀ ਪੁੱਤ ਪੜ੍ਹ ਕੇ ਕਿਸੇ ਕਾਰੋਬਾਰ ਤੇ ਜਾਂ ਕਿਸੇ ਨੌਕਰੀ ਤੇ ਲੱਗ ਜਾਂਦਾ ਤਾਂ ਉਹ ਮਾੜਾ ਕੀ ਆ? ਤੇ ਸਾਡੇ ਪੰਜਾਬ ਦੇ ਵਿੱਚ, ਪੰਜਾਬ ਦੇ ਨਹੀਂ, ਅਸਲ 'ਚ ਪੂਰੇ ਭਾਰਤ ਦੇ ਵਿੱਚ ਹੀ ਲੋਕਾਂ ਨੂੰ ਇਹ ਹਜਮ ਨਹੀਂ ਆਉਂਦਾ ਵੀ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਬੱਚਾ ਏ, ਉਹ ਕਿਸੇ ਕਾਰੋਬਾਰ ਤੇ ਜਾਂ ਕਿਸੇ ਨੌਕਰੀ ਤੇ, ਪਦ ਤੇ ਹੋਵੇ। ਤਾਂ ਜਿੱਥੇ ਇਹ ਹੋਰ ਉੱਚ ਘਰਾਣਿਆਂ ਨੂੰ ਨਹੀਂ ਇਹ ਹਜ਼ਮ ਹੋ ਰਹੀਆਂ ਗੱਲਾਂ, ਉੱਥੇ ਕਈ ਸਾਡੇ ਜਿਹੜੇ ਐਸਸੀ ਸਮਾਜ ਦੇ ਵੀ ਲੋਕ ਆ, ਮਜ਼ਦੂਰ ਵਰਗ ਦੇ ਵੀ ਲੋਕ ਆ, ਜਿਹੜੇ ਆਪਦੇ ਆਪ ਦਾ ਲੈਵਲ ਉੱਚਾ ਚੱਕ ਕੇ ਬੈਠੇ ਆ ਜਾਂ ਕਿਸੇ ਰਾਜਨੀਤਿਕ ਪਦਾਂ ਤੇ ਬੈਠੇ ਆ। ਉਹ ਰਾਜਨੀਤਿਕ ਪਦਾਂ ਵਾਲੇ ਤਾਂ ਆਪਦੇ ਆਪ ਨੂੰ ਇੰਨਾ ਸੇਫ ਰੱਖਦੇ ਵੀ ਕੋਈ ਮਜ਼ਦੂਰ ਦੀ ਗੱਲ ਕਰਨੀ ਵੀ ਪਸੰਦ ਨਹੀਂ ਕਰਦਾ।
ਤੇ ਉਹ ਸਾਡੇ ਮਜ਼ਦੂਰੀ ਜਿਹੜੇ ਮਸਲੇ ਆ, ਉਹ ਨਾ ਤਾਂ ਵਿਧਾਨ ਸਭਾ 'ਚ ਤੇ ਨਾ ਲੋਕ ਸਭਾ 'ਚ ਉਠਾਉਂਦੇ ਆ। ਸਿਰਫ ਇਹ ਦਿਖਾਵਾ ਕਰਦੇ ਰਹਿੰਦੇ ਵੀ ਅਸੀਂ ਐਸਸੀ ਸਮਾਜ ਦੇ ਆ ਤੇ ਐਸਸੀ ਸਮਾਜ ਤੋਂ ਵੋਟਾਂ ਮੰਗਦੇ ਰਹਿੰਦੇ ਆ। ਉਸ ਤੋਂ ਬਾਅਦ 'ਚ ਸਾਡੇ ਜਿਹੜੇ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਉੱਚ ਅਧਿਕਾਰੀ ਲੱਗੇ ਹੋਏ ਆ, ਉਹ ਉੱਚ ਅਧਿਕਾਰੀ ਵੀ ਸਾਡੇ ਜਿਹੜੇ ਐਸਸੀ ਸਮਾਜ ਦੀਆਂ ਮੁਸ਼ਕਲਾਵਾਂ ਤੇ ਚਿੰਤਾ ਕਰਨ ਦੀ ਬਜਾਏ ਐਸਸੀ ਸਮਾਜ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੰਦੇ ਆ। ਤੇ ਐਸਸੀ ਸਮਾਜ ਦੀ ਜਦੋਂ ਪਹਿਲਾਂ ਕੋਈ ਗੱਲ ਨਹੀਂ ਕਰਦੇ, ਜਦੋਂ ਉਹ ਉਹਨਾਂ ਪਦਾਂ ਤੋਂ, ਉਹਨਾਂ ਨੌਕਰੀਆਂ ਤੋਂ ਰਿਟਾਇਰਮੈਂਟ ਹੋ ਕੇ ਬਹਿ ਜਾਂਦੇ ਆ, ਜਦੋਂ ਉਹਨਾਂ ਨੂੰ ਕੋਈ ਬੇਰਾਂ ਵੱਟੇ ਨਹੀਂ ਪਛਾਣਦਾ, ਉਸ ਤੋਂ ਬਾਅਦ 'ਚ ਉਹ ਸਮਾਜ ਦਾ ਝੰਡਾ ਚੱਕ ਕੇ ਸਮਾਜ ਨੂੰ ਨੇੜੇ ਕਰਨ ਦੀ ਕੋਸ਼ਿਸ਼ ਕਰਦੇ। ਜਦੋਂ ਪਹਿਲਾਂ ਸਮਾਜ ਦੇ ਨੇੜੇ ਆਪ ਨਹੀਂ ਹੋਏ ਹੁੰਦੇ, ਉਸ ਤੋਂ ਬਾਅਦ 'ਚ ਸਮਾਜ ਉਹਨਾਂ ਦੇ ਨੇੜੇ ਨਹੀਂ ਹੁੰਦਾ ਤੇ ਫਿਰ ਸਮਾਜ ਤੇ ਇਤਰਾਜ਼ ਕਰਦੇ ਰਹਿੰਦੇ ਆ ਵੀ ਸਮਾਜ ਸਾਡੀ ਗੱਲ ਨਹੀਂ ਸੁਣਦਾ। ਇਸ ਕਰਕੇ ਜਦੋਂ ਵੀ ਕੋਈ ਵੀ ਮਜ਼ਦੂਰ ਤੇ ਮੁਸ਼ਕਲ ਆਉਂਦੀ ਆ, ਤਾਂ ਉਹ ਮਜ਼ਦੂਰ ਨੂੰ ਹੀ ਪਤਾ ਉਹ ਕਿਹੜੇ ਤਰੀਕੇ ਹੱਲ ਕਰਦਾ। ਸੋ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਸ਼ਾਸਨ ਜਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਮਜ਼ਦੂਰ ਵਰਗ ਵੱਲ ਦੇਖੋ, ਸਭ ਤੋਂ ਵੱਧ ਵੋਟ ਆ ਜਿਹੜੀ ਮਜ਼ਦੂਰ ਵਰਗ ਦੀ ਹੁੰਦੀ ਆ। ਤੇ ਸਾਡੇ ਜਿਹੜੇ ਕੁਝ ਲੋਕ ਆ, ਉਹ ਇਹ ਚਾਹੁੰਦੇ ਹੀ ਨਹੀਂ ਵੀ ਮਜ਼ਦੂਰ ਦਾ ਜਿਹੜਾ ਧੀ ਪੁੱਤ ਹੈ, ਉਹ ਕਿਸੇ ਚੰਗੀ ਜਗ੍ਹਾ ਤੇ ਚੰਗੇ ਪਦ ਤੇ ਲੱਗ ਕੇ ਚੰਗੀ ਜ਼ਿੰਦਗੀ ਬਤੀਤ ਕਰੇ। ਸੋ ਮੈਂ ਮਜ਼ਦੂਰਾਂ ਨੂੰ ਆਖਰ ਦੇ ਵਿੱਚ ਇਹ ਬੇਨਤੀ ਕਰਦਾ ਵੀ ਤੁਹਾਡੀ ਕਿਸੇ ਨੇ ਸਾਰ ਨਹੀਂ ਲੈਣੀ, ਤੁਹਾਨੂੰ ਆਪਣੇ ਪੈਰਾਂ ਦੇ ਉੱਤੇ ਆਪ ਖੜ੍ਹ ਕੇ ਆਪਣੀਆਂ ਸਮੱਸਿਆਵਾਂ ਦਾ ਆਪ ਹੱਲ ਕਰਨਾ ਪੈਣਾ। ਏਕਾ ਦਿਖਾਓ, ਏਕੇ ਦੇ ਵਿੱਚ ਹੀ ਬਰਕਤ ਹੈ। ਹਰ ਪਾਰਟੀ ਤੁਹਾਡੀ ਵੋਟ ਲੈ ਕੇ ਤੁਹਾਨੂੰ ਇਗਨੋਰ ਮਾਰਦੀ ਆ, ਤੁਹਾਡੀ ਗੱਲ ਨਹੀਂ ਕਰਦੀ ਤੇ ਹੋਰ ਜਿਹੜੇ ਕਿਸੇ ਵੀ ਤਰੀਕੇ ਦੇ ਉੱਪਰ ਉੱਠੇ ਹੋਏ ਸਮਾਜ ਆ, ਉਹਨਾਂ ਦੀ ਹੀ ਗੱਲ ਕਰਦੀ ਆ। ਤੇ ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਵੀ ਗੱਲ ਹੋਵੇ। ਜਿਤਨੀ ਜਿਸਕੀ ਸੰਖਿਆ ਭਾਰੀ, ਉਤਨੀ ਉਸਕੀ ਭਾਗੀਦਾਰੀ ਦੀ ਗੱਲ ਤੁਸੀਂ ਕਰੋ। ਜਿੱਥੇ ਤੁਸੀਂ ਐਮਐਲਏ, ਐਮਪੀ ਦੇ ਇਲੈਕਸ਼ਨ ਹੁੰਦੇ ਆ, ਤੁਸੀਂ ਆਪਦਾ ਹੱਕ ਆਪ ਮੰਗੋ, ਸੀਟਾਂ ਮੰਗੋ। ਹਰ ਇੱਕ ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰਦੇ ਆ, ਉਸ ਪਾਰਟੀ ਦੇ ਗੁਲਾਮ ਬਣ ਕੇ ਕੰਮ ਨਾ ਕਰੋ, ਕਿਉਂਕਿ ਉਸ ਪਾਰਟੀ ਨੂੰ ਤੁਸੀਂ ਕੁਝ ਦੇ ਰਹੇ ਹੋ, ਉਹ ਪਾਰਟੀ ਤੁਹਾਨੂੰ ਕੁਝ ਨਹੀਂ ਦੇ ਰਹੀ। ਤੇ ਆਪਣੀ ਹਰ ਇੱਕ ਪਾਰਟੀ ਤੋਂ ਮੰਗ ਰੱਖੋ ਵੀ ਸਾਨੂੰ ਸਾਡਾ ਬਣਦਾ ਹੱਕ ਕਿਉਂ ਨਹੀਂ ਦਿੰਦੇ। ਐਮਪੀ, ਐਮਐਲਏ ਦੀਆਂ ਸੀਟਾਂ ਜਿਹੜੀਆਂ, ਉਹ ਤੁਸੀਂ ਮੰਗ ਕਰੋ ਤੇ ਲਓ। ਤੁਹਾਡੀ ਇੰਨੀ ਵੱਡੀ ਹੀ ਸੰਖਿਆ ਏ, ਪਰ ਤੁਹਾਨੂੰ ਲੋਕ ਬੇਰਾਂ ਵੱਟੇ ਨਹੀਂ ਪਛਾਣਦੇ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।